ਤੁਸੀਂ ਦੇਖ ਰਹੇ ਹੋ ਹਲਕਾ ਲੋਕ ਸਭਾ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਮਜੀਠਾ ਪਿੰਡ ਉਦੋਕੇ ਵਿਖੇ ਸਰਦਾਰ ਸਿਮਰਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਜੋ ਇੱਕ ਮੀਟਿੰਗ ਨੂੰ ਸੰਬੋਧਨ ਕਰਨ ਵਾਸਤੇ ਆ ਪਹੁੰਚੇ ਹਨ ਅਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਪਤਵੰਤੇ ਸੱਜਣ ਉਹਨਾਂ ਦੀ ਉਡੀਕ ਕਰ ਰਹੇ ਸਨ। ਉਹ ਘੜੀ ਆ ਪਹੁੰਚੀ ਹੈ ਜਿਸ ਪਰ ਜਿਸ ਬਾਰੇ ਸਰਦਾਰ ਸਿਮਰਜੀਤ ਸਿੰਘ ਮਾਨ ਕਹਿ ਰਹੇ ਸਨ ਕਿ ਮੁੱਖ ਮੰਤਰੀ ਪੰਜਾਬ ਬਣਾਏਗਾ ਤੇ ਬਣਾਂਗੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਸਰਦਾਰ ਇਮਾਨ ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਜੀਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਸਰਦਾਰ ਸਿਮਰਜੀਤ ਸਿੰਘ ਮਾਨ ਜਿੰਦਾਬਾਦ। ਮਾਨ ਤੇਰੀ ਸੋਚ ਤੇ ਹਰਾ ਦਿਆਂਗੇ ਠੋਕ ਕੇ, ਮਾਨ ਤੇਰੀ ਸੋਚ ਤੇ ਹਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ, ਸੰਤ ਜਰਨੈਲ ਸਿੰਘ।
ਸਮੇਂ ਨਾਲ ਥੋੜੇ ਥੋੜੇ ਨਾਂ ਬੋਲੀ ਜਾਵਾਂਗੇ। ਹੁਣ ਮੈਂ ਬੇਨਤੀ ਕਰੂੰਗਾ ਕਿ ਬਾਬਾ ਗੋਪਾਲਾ ਜੀ ਉਹ ਆਪਣੇ ਆ ਕੇ ਦੋ ਮਿੰਟ ਵਾਸਤੇ ਵਿਚਾਰ ਰੱਖਣ।
ਸੰਗਤ ਜੀ, ਸਾਰੀ ਸੰਗਤ ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੇ ਵਿੱਚ ਜਿਵੇਂ ਕਿ ਜਥੇਦਾਰ ਬਾਬਾ ਲਹਿਣਾ ਸਿੰਘ ਜੀ ਦੱਸ ਕੇ ਗਏ ਨੇ, ਮੈਂ ਤਾਂ ਦੋ ਮਿੰਟ ਵੀ ਨਹੀਂ ਲੈਣੇ, ਦੋ ਮਿੰਟ ਤੋਂ ਪਹਿਲਾਂ ਮੈਂ ਸਮਾਪਤੀ ਕਰੂੰਗਾ। ਇੱਕੋ ਬੇਨਤੀ ਕਰਨੀ ਆ ਕਿ ਮਾਝੇ ਦੀ ਧਰਤੀ ਤੇ ਬੈਠੇ ਹੋ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਖਤ ਤੋਂ ਉੱਨੀ ਸੌ ਚੁਰਾਨਵੇਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਏ ਹੋਏ ਸਰਬਸੰਮਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਪਹਿਲੇ ਪ੍ਰਧਾਨ ਬਣੇ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਮਰਦ ਅੱਜ ਐਸ ਮਾਝੇ ਦੀ ਧਰਤੀ ਤੇ ਖੜਾ ਹੈ। ਕੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਹੋ?
ਸ੍ਰੀ ਅਕਾਲ ਤਖਤ।
ਕਿਵੇਂ ਥਾਣਿਆਂ ਦੇ ਨਾਲ ਰਲ ਕੇ, ਕਿਵੇਂ ਪੁਲਿਸ ਦੀ ਸਹਿਮਤੀ ਦੇ ਨਾਲ ਥਾਂ ਥਾਂ, ਗਲੀ ਗਲੀ, ਮਹੱਲੇ ਮਹੱਲੇ ਕਿੱਦਾਂ ਚਿੱਟਾ ਵਿਕ ਰਿਹਾ ਏ। ਮੈਂ ਬੇਨਤੀ ਕਰਾਂ, ਹੁਣ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਿੱਚ, ਉਹ ਜਿੱਥੇ ਅੱਜ ਪਹਿਲੇ ਦਿਨ ਇਸ ਪਿੰਡ ਦੇ ਵਿੱਚ ਇੱਥੇ ਬਦਮਾਸ਼ੀਆਂ ਚੱਲਦੀਆਂ ਸੀ, ਇੱਥੇ ਗੁੰਡਾਗਰਦੀਆਂ ਹੁੰਦੀਆਂ ਸੀ ਅਕਾਲੀ ਦਲ ਦੇ ਨਾਂ ਤੇ, ਹੁਣ ਅਸਲ ਦੇ ਵਿੱਚ ਉਹ ਪਾਰਟੀ ਤੁਹਾਡੇ ਨਗਰ ਵਿੱਚ, ਤੁਹਾਡੇ ਇਲਾਕੇ ਵਿੱਚ ਅੱਜ ਤੋਂ ਆਗਾਜ਼ ਕਰਨ ਜਾ ਰਹੀ ਹੈ, ਜਿਹੜੀ ਪਾਰਟੀ ਨੇ ਬਜ਼ੁਰਗਾਂ ਦੇ ਕੋਲੋਂ ਗੱਲ ਕਈ ਵਾਰੀ ਆਉਂਦੀ ਸੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਿਆਸਤ ਨਹੀਂ ਕਰਨੀ ਆਉਂਦੀ। ਮੈਂ ਦੱਸਦਾ ਕਿਹੜੀ ਸਿਆਸਤ ਨਹੀਂ ਕਰਨੀ ਆਉਂਦੀ। ਜਿਹੜੀ ਗੰਦੀ ਸਿਆਸਤ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ ਨਾ, ਆਪਣਾ ਪਰਿਵਾਰ ਭਰਿਆ ਏ, ਆਪਣੇ ਪੁੱਤ ਨੂੰ ਵਜ਼ੀਰੀ ਤੱਕ ਖੜਨ ਵਾਸਤੇ, ਸਿੰਘਾਸਨ ਤੱਕ ਖੜਨ ਵਾਸਤੇ ਪੰਜਾਬ ਨੂੰ ਰੋਲ ਦਿੱਤਾ, ਪੰਥ ਨੂੰ ਰੋਲ ਦਿੱਤਾ, ਉਹ ਗੰਦੀ ਰਾਜਨੀਤੀ ਕਰਨੀ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਆਉਂਦੀ। ਕਿਤੇ ਸਮਾਂ ਸੀ ਜਦੋਂ ਦਿੱਲੀ ਦੇ ਪ੍ਰਧਾਨ ਮੰਤਰੀ ਏਜੰਸੀਆਂ ਪੰਜਾਬ ਦੀ ਸੱਤਾ ਨਹੀਂ ਲੈਣੀ, ਤਾਂ ਕਰਕੇ ਸਾਨੂੰ ਕਈ ਵਾਰੀ ਭੁਲੇਖਾ ਪੈ ਜਾਂਦਾ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਿਆਸਤ ਨਹੀਂ ਕਰਨੀ ਆਉਂਦੀ। ਮੈਂ ਤੁਹਾਨੂੰ ਬੇਨਤੀ ਕਰਦਾ, ਅੱਜ ਹੁਣ ਵੀ ਆਪਾਂ ਪਹਿਲਾਂ ਵੀ ਬੁਲਾਰਿਆਂ ਦੇ ਕੋਲੋਂ ਸੁਣਦੇ ਆਏ ਆ ਵੀ ਕਿਸ ਤਰੀਕੇ ਦੇ ਨਾਲ ਹਰੇਕ ਨੇ, ਅੱਜ ਵੀ ਜਦੋਂ ਆਪਾਂ ਸਿਆਸਤ ਦਾ ਮਿਆਰ ਵੇਖ ਰਹੇ ਹਾਂ ਤੇ ਕਿੱਦਾਂ ਦੀਆਂ ਕਿਕਲੀਆਂ ਪੰਜਾਬ 'ਚ ਪੈ ਰਹੀਆਂ, ਕਿੱਦਾਂ ਦੇ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲੱਗ ਰਹੀਆਂ। ਕੋਈ ਨਹੀਂ ਜੇ ਕਰਦਾ ਬੰਦੀ ਸਿੰਘਾਂ ਦੀ ਗੱਲ, ਕੋਈ ਨਹੀਂ ਜੇ ਕਰਦਾ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ। ਕੀ ਨਹੀਂ ਸੀ ਇਹਨਾਂ ਦਾ ਮੁੱਖ ਮੰਤਰੀ ਭੰਡ, ਦਿਨੇ ਰਾਤ ਰੈਲੀਆਂ ਦੇ ਵਿੱਚ ਭੰਡਪੁਣਾ ਕਰਦਾ ਫਿਰਦਾ, ਇੱਕ ਗੱਲ ਕਿਤੇ ਪੰਜਾਬ ਦੇ ਦਰਦ ਦੀ ਨਹੀਂ ਕਰਦਾ। ਬਨਵੇਂ ਉਹਦੇ ਨਾਲ ਅੱਧ ਮੋਏ ਤੁਰੇ ਫਿਰਦੇ, ਕਿਤੇ ਪੰਜਾਬ ਦੀ ਗੱਲ ਨਹੀਂ ਹੋ ਰਹੀ। ਮੈਂ ਬੇਨਤੀ ਕਰਾਂਗਾ ਵੀ ਅੱਜ ਲੋੜ ਜੇ ਪੰਥ ਦੇ ਨਾਲ ਖੜਨ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਖੜਨ ਦੀ, ਸਰਦਾਰ ਇਮਾਨ ਸਿੰਘ ਨਾਲ ਖੜਨ ਦੀ, ਔਰ ਸਾਡੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਇਹਨੂੰ ਕਹਿੰਦੇ ਨੇ ਬੰਦੀ ਸਿੰਘਾਂ ਦੀ ਫਿਕਰ ਕਰਨੀ। ਸਰਦਾਰ ਮਾਨ ਨੇ ਸਰਦਾਰ ਹਰਪਾਲ ਸਿੰਘ ਜੀ ਬਲੇਰ, ਜਿਨ੍ਹਾਂ ਦਾ